ਪਹਿਲਾਂ ਵਾਲਾ ਕੰਮ ਹੁਣ ਰਿਹਾ ਨਹੀਂ ਹੁਣ ਸਾਨੂੰ ਗਰਮੀ ਵੀ ਜ਼ਿਆਦਾ ਲੱਗਦੀ ਐ ਸਹੂਲਤ ਜ਼ਿਆਦਾ ਚਾਹੀਦੀ ਐ ਪਹਿਲਾਂ ਟਰਾਲੀਆਂ ਚ ਲੋਕ ਬੈਠ ਕੇ ਆਉਂਦੇ ਸੀ ਬੜੇ ਖੁਜਕੇ ਲੱਗਦੇ ਖੱਡਿਆਂ ਦੇ ਵਿੱਚ ਤਾੜ ਤਾੜ ਵੱਜਦੀਆਂ ਟਰਾਲੀਆਂ ਉੱਬੜ ਉੱਬੜ ਪੈਂਦੇ ਸਾਰੇ ਵਿੱਚ ਬੈਠੇ ਬੁੜਕ ਬੁੜਕ ਤੇ ਅੱਜ ਕੱਲ ਉਹ ਛੋਟੇ ਹਾਥੀ ਕਰਾ ਲੈਨੇ ਆ ਜਾਂ ਫਿਰ ਬੱਸਾਂ ਜਾਂ ਟਰੱਕ ਇਹ ਤੋਂ ਥੱਲੇ ਗੱਲ ਨਹੀਂ ਬਣਦੀ ਟਰਾਲੀਆਂ ਵਾਲਾ ਕੰਮ ਗਿਆ ਆ ਨਹੀਂ ਤੇ ਦਿਵਾਨਾਂ ਦੇ ਵਿੱਚ ਮੈਨੂੰ ਯਾਦ ਹੈ ਕਿ ਦੱਸਦੇ ਹੁੰਦੇ ਸੀ 400 ਟਰੱਕ ਟਰੈਕਟਰ ਆਇਆ 400 ਟਰਾਲੀ ਆਈ ਐਦਾਂ ਦੱਸਿਆ ਕਰ 400 ਟਰਾਲੀ 500 ਟਰਾਲੀ ਟਰਾਲੀਆਂ ਤੇ ਲੋਕ ਪਰ ਪਰ ਆਉਂਦੇ ਹੁਣ ਸਮਾਂ ਬਦਲ ਗਿਆ ਹੈ ਸਹੂਲਤਾਂ ਹੋ ਗਈਆਂ ਇੱਥੇ ਸੰਗਰਾਮ ਦਾ ਦਿਵਾਨ ਜਦੋਂ ਲੱਗਦਾ ਸੀ ਐਦਾਂ ਬਾਦ ਵਿੱਚ ਐ ਪਏ ਹੁੰਦੇ ਕੋਈ ਉੱਤੇ ਕੋਈ ਇੱਧਰ ਸਾਰੇ ਪਾਸੇ 12 1 ਵਜੇ ਦੀਵਾਨ ਖਤਮ ਹੋਣਾ ਫਿਰ ਸਵੇਰ ਦੇ 5 ਵਜੇ ਤੱਕ ਐਦਾ ਹੀ ਨਹਾਣ ਹੋ ਕੇ ਬੱਸਾਂ ਚੜਦੇ ਰਹਿਣਾ ਉਹ ਵੀ ਆਨੰਦ ਹੀ ਸੀ ਕੋਈ ਕਿਤੇ ਪਿਆ ਕੋਈ ਬਿਸਤਰਾ ਨਹੀਂ ਕੋਈ ਮੰਝਾ ਨਹੀਂ ਕੋਈ ਕਮਰਾ ਨਹੀਂ ਅੱਜ ਕੱਲ ਆਉਣ ਸਾਰ ਸਭ ਤੋਂ ਪਹਿਲਾਂ ਸਾਨੂੰ ਕਮਰਾ ਦਿਓ ਜੀ ਹੁਣ ਕਮਰੇ ਤੇ ਉਹਨੇ ਕਿੰਨੇ ਸਾਰਿਆਂ ਨੂੰ ਕਿੱਥੋਂ ਮਿਲ ਜਾਣਗੇ ਬਿਸਤਰੇ ਬਿਨਾ ਨੀਂਦ ਨਹੀਂ ਆਉਂਦੀ ਅੱਜ ਸਾਡਾ ਸੁਭਾਅ ਬਣ ਗਿਆ ਸੀ ਮੈਂ ਰਾੜਾ ਸਾਹਿਬ ਵਰਸੀ ਤੇ ਅਸੀਂ ਜਾਈਦਾ ਸੀ ਸਾਰੀ ਰਾਤ ਦਵਾਨ ਸੁਣਨਾ 4 ਵਜੇ ਬਹੁਤੀ ਨੀਂਦ ਆਉਣ ਲੱਗ ਜਾਂਦੀ ਬੱਚੇ ਸੀ ਤੇ ਬਸ ਉੱਥੇ ਹੀ ਫਰਸ਼ ਦੇ ਦੇ ਉੱਤੇ ਕਿਤੇ ਮਾੜਾ ਮੋਟਾ ਸੌਂ ਲੈਣਾ ਮੁੜ ਕੇ ਸਰੋਵਰ ਚ ਨਹਾ ਕੇ ਘਰ ਨੂੰ ਆ ਜਾਣਾ ਇੱਕ ਧਾਰਨਾ ਨਵੀਂ ਸੁਣਾਉਣੀ ਸਾਰਾ ਸਾਲ ਉਹੀ ਗਾਈ ਜਾਣੀ ਵੀ ਨਵੀਂ ਗੱਲ ਸੁਣੀ ਇੱਕ ਨਵੀਂ ਧਾਰਨਾ ਸਾਰਾ ਸਾਲ ਉਹ ਇੱਕ ਧਾਰਨਾ ਨਹੀਂ ਸੀ ਸਾਨੂੰ ਭੁੱਲਦੀ ਇੱਕ ਨਵੀਂ ਕੋਈ ਗੱਲ ਸੁਣ ਕੇ ਆਏ ਆ ਅੱਜ ਤੇ ਇੱਕ ਸੁਣਾਈ ਦੀ ਮਗਰੋਂ ਹੈ ਮੈਨੂੰ ਖੁਦ ਭੁੱਲ ਜਾਂਦੀ ਵੀ ਸ਼ੁਰੂ ਚ ਕਿਹੜੀ ਸੁਣਾਈ ਸੀ ਮਤਲਬ ਆਪਾਂ ਨੂੰ ਹੀ ਚੇਤਾ ਭੁੱਲ ਜਾਂਦਾ ਐਨੀ ਮੈਮਰੀ ਜਿਹੜੀ ਨਵੇਂ ਨਵੇਂ ਆ ਨਵਾਂ ਨਵਾਂ ਆ ਰਿਹਾ ਵੱਡੇ ਵੱਡੇ ਗਾਇਕ ਜ਼ੋਰ ਲਾ ਕੇ ਕੋਈ ਗਾਣਾ ਰਿਕਾਰਡ ਕਰਨਗੇ ਰਾਗੀ ਸ਼ਬਦ ਰਿਕਾਰਡ ਕਰਨਗੇ ਦੋ ਦਿਨ ਬਾਅਦ ਲੋਕ ਭੁੱਲ ਜਾਂਦੇ ਦੋ ਦਿਨ ਚੱਲਦਾ ਉਹਦੀ ਉਮਰ ਰਹਿ ਗਈ ਦੋ ਦਿਨ ਤੇ ਨਹੀਂ ਤੇ ਸਾਲ-ਸਾਲ ਕਈ-ਕਈ ਸਾਲ ਇੱਕ-ਇੱਕ ਚੀਜ਼ ਲੋਕ ਯਾਦ ਰੱਖਦੇ ਸੀ ਨਵਾਂ ਬਹੁਤਾ ਹੈ ਨਹੀਂ ਸੀ ਜਿਹੜੀ ਚੀਜ਼ ਵੀ ਸੀ ਅੰਦਰ ਜਾਂਦੀ ਸੀ ਹজম ਹੁੰਦੀ ਸੀ ਹজম ਹੁਣ ਹজম ਨਹੀਂ ਹੁੰਦੀ ਉੱਤੇ-ਉੱਤੇ ਹੀ ਹੈ ਸਾਰਾ ਕੁਝ ਇੰਨਾ ਜ਼ਿਆਦਾ ਆ ਰਿਹਾ ਉੱਤੇ-ਉੱਤੇ ਹੀ ਰਹਿ ਜਾਂਦਾ ਅੰਦਰ ਤੱਕ ਗਹਿਰੇ ਅੰਦਰ ਗਹਿਰਾਈ ਤੱਕ ਕੁਝ ਨਹੀਂ ਜਾਂਦਾ ਉੱਤੇ ਉੱਤੇ ਹੀ ਐ ਸਾਰਾ ਕੁਝ ਸੋ ਕੋਸ਼ਿਸ਼ ਕਰੋ ਵੀਰੋ ਗਹਿਰਾਈ ਤੱਕ ਲੈ ਕੇ ਜਾਓ ਜਿਹੜਾ ਬੀਜ ਉੱਤੇ ਹੀ ਪਏ ਰਹਿ ਗਏ ਨਾ ਬੀਜ ਬਹੁਤ ਅੱਜ ਕੱਲ ਖਿਲਰ ਰਹੇ ਨੇ ਗਿਆਨ ਤੇ ਮੈਂ ਕਿਹਨਾਂ ਵਰਸ਼ਾ ਹੀ ਹੋ ਰਹੀ ਐ ਇੰਨਾ ਫੇਸਬੁੱਕ ਆ ਇੰਸਟਾਗ੍ਰam YouTube ਭਰਿਆ ਪਿਆ ਗਿਆਨ ਹੀ ਗਿਆਨ ਵੱਡੀਆਂ ਵੱਡੀਆਂ ਕਿਤਾਬਾਂ ਪੜ ਕੇ ਸੁਣਾ ਰਹੇ ਨੇ ਬੰਦੇ ਅੱਧੇ ਘੰਟੇ ਚ ਸਾਰੀ ਕਿਤਾਬ ਸੁਣਾ ਦਿੰਦੇ ਨੇ ਤੇ ਵਿੱਚ ਕੀ ਮੇਨ ਗੱਲਾਂ ਐ ਸਾਰੀ ਕਿਤਾਬ ਸੁਣਨ ਦੀ ਲੋੜ ਨਹੀਂ ਪੈਂਦੀ ਅੱਧੇ ਘੰਟੇ ਦੀ ਕਿਤਾਬ ਦਾ ਪਤਾ ਲੱਗ ਜਾਂਦਾ ਵੀ ਇਹਦਾ ਅਰਥ ਕੀ ਹੈ ਸਾਰੀ ਕਿਤਾਬ ਨਹੀਂ ਪੜ੍ਹਨੀ ਪੈਂਦੀ ਐਨਾ ਕੁਝ ਪਿਆ ਹੈ ਨੈੱਟ ਦੇ ਉੱਤੇ ਪਰ ਪ੍ਰੋਬਲਮ ਸਾਡੀ ਹੈ ਵੀਰੋ ਗਿਆਨ ਬਹੁਤ ਆ ਰਿਹਾ ਹੈ ਤੇ ਇਹ ਏਦਾਂ ਹੀ ਐ ਵੀ ਉੱਤੇ ਉੱਤੇ ਕਣਕ ਜੀ ਪਈ ਹੈ ਉੱਤੇ ਉੱਤੇ ਫਿਰ ਪੰਛੀ ਪੁੰਛੀ ਚੋਕ ਕੇ ਲੈ ਗਏ ਧਰਤੀ ਜਿੱਤੇ ਗਿਆ ਹੀ ਕੋਈ ਨਾ ਬੀਜਿਆ ਤੇ ਗਿਆ ਹੀ ਨਾ ਉਗਿਆ ਤੇ ਗਿਆ ਹੀ ਜਿਹੜੇ ਹਿਸਾਬ ਨਾਲ ਗਿਆਨ ਵਧਿਆ ਸਾਡੀਆਂ ਅੱਖਾਂ 'ਚ ਸਰੂਰ ਵਧਣਾ ਚਾਹੀਦਾ ਸੀ ਚਿਹਰੇ ਦੇ ਜਲਾਲ ਵਧਣੇ ਚਾਹੀਦੇ ਸੀ ਸਰੀਰ ਦਾ ਟਿਕਾ ਵਧਣਾ ਚਾਹੀਦਾ ਸੀ ਖੀਲ ਵਧਣੀ ਚਾਹੀਦੀ ਸੀ ਗਿਆਨ ਹੈ ਬੜਾ ਬੀਜਿਆ ਹੁਣ ਨਹੀਂ ਜਾ ਰਿਹਾ ਪਹਿਲਾਂ ਇੱਕ ਧਾਰਨਾ ਜ਼ਿੰਦਗੀਆਂ ਬਦਲਦੀਆਂ ਸੀ ਅੱਜ ਲੱਖਾਂ ਇੱਥੇ ਸ਼ਬਦ ਗਾਈ ਜਾਓ ਜ਼ਿੰਦਗੀ ਨਹੀਂ ਬਦਲਦੀ ਫਰਕ ਪੈ ਨਹੀਂ ਅੰਦਰ ਨਹੀਂ ਲਿਜਾਂਦਾ ਉੱਤੇ ਉੱਤੇ ਰੱਖਦੇ ਉੱਤੇ ਉੱਤੇ ਹੀ ਰੱਖਦੇ ਨੇ ਲੋਕ ਹੁਣ ਅੰਦਰ ਨਹੀਂ ਲਿਜਾਂਦੇ ਗੱਲ ਸੁਣ ਲੈਂਦੇ ਨੇ ਇੱਕ ਕੰਨ ਦੁਆਰਾ ਸਣ ਸੁਣ ਲਈ ਦੂਸਰੇ ਕੰਨ ਦੁਆਰਾ ਕੱਢ ਦਿੱਤੀ ਕਬੀਰ ਸਾਹਿਬ ਕਹਿੰਦੇ ਸਾਚਾ ਸਤਗੁਰ ਕਿਆ ਕਰੇ ਜੋ ਸਿੱਖਾਂ ਮੈਂ ਚੂਕ ਅੰਧੇ ਏਕ ਨਾ ਲੱਗਈ ਜੋ ਬਾਸ ਵਜਾਈਏ ਫੂਕ ਇਧਰੋਂ ਸੁਣਿਆ ਇਧਰ ਨੂੰ ਕਢਤਾ ਅੰਦਰ ਲਜਾਣ ਵਾਲਾ ਕੰਮ ਹੀ ਹੈ ਨੀ ਪਰ ਪੁਰਾਣੇ ਵੇਲਿਆਂ ਵਿੱਚ ਲੋਕ ਅੰਦਰ ਲਜਾਉਂਦੇ ਸੀ ਬਾਬਾ ਈਸ਼ਰ ਸਿੰਘ ਜੀ ਨੇ ਪੜਨਾ ਕਾਵਾ ਕੁੱਤਿਆਂ ਤੇ ਗਧਿਆਂ ਦੀ ਜੋਨੀ ਪਹਿਣਗੇ ਜਿਨ੍ਹਾਂ ਨੇ ਗੁਰੂ ਨਹੀਂ ਧਾਰਿਆ ਹਜ਼ਾਰਾਂ ਬੰਦੇ ਤਿਆਰ ਹੋ ਜਾਂਦਾ ਸੀ ਮੈਂ ਵੀ ਗੁਰੂ ਵਾਲਾ ਬਣਨਾ ਹੈ ਉਹ ਮਨਾ ਕਿਤੇ ਕੁੱਤੇ ਗਧੇ ਨਾ ਬਣ ਜੀਏ ਮਰਨ ਤੋਂ ਬਾਅਦ ਐਨੇ ਨਾਲ ਹੀ ਐਨੇ ਨਾਲ ਹੀ ਅਸਰ ਹੁੰਦਾ ਸੀ ਬੜਾ ਬਾਬੇ ਖੜਕ ਸਿੰਘ ਨੇ ਇੱਕ ਵਾਰੀ ਇਦਾਂ ਸਟੇਜ ਤੇ ਆਏ ਕਹਿੰਦੇ ਉਹ ਮਰਜੋ ਜੇ ਅਮਰਤ ਨਹੀਂ ਜੇ ਛਕਣਾ ਐਦਾਂ ਹੀ ਗਿਆ ਸਟੇਜ ਤੇ ਮਰਜੋ ਸਾਰੇ ਜੇ ਅਮਰਤ ਨਹੀਂ ਛਕਦੇ 5000 ਬੰਦਾ ਅਮਰ ਛਕਣ ਨੂੰ ਤਿਆਰ ਹੋ ਗਿਆ ਵੀ ਸਾਡੀ ਟਰਾਲੀ ਪਲਟੀ ਲੈ ਐਦਾਂ ਵੀ ਸੀ ਐਦਾਂ ਦੇ ਵੀ ਹੋਏ ਤੇ ਲੋਕੀ ਗੱਲ ਵੀ ਸੁਣ ਲੈਂਦੇ ਸੀ ਬਿਲਹੇ ਭਾਈ ਗੱਲ ਪਰ ਚੱਲ ਬੰਦਾ ਤੇ ਬਣਿਆ ਜਿਵੇਂ ਮਰਜ਼ੀ ਬਣਿਆ ਨਸ਼ਾ ਤੇ ਨਿਕਲਿਆ ਘਰ ਚੋਂ ਸ਼ਰਾਬ ਤੇ ਨਿਕਲੀ ਇਨਸਾਨ ਤੇ ਬਣਿਆ ਕੋਈ ਬਾਣੀ ਨਾਲ ਤੇ ਜੁੜ ਗਿਆ ਗੰਦ ਮੰਦ ਘਰੋਂ ਬਾਹਰ ਕੱਢ ਦਿੱਤਾ ਮੂੰਹ ਚੋਂ ਤੰਬਾਕੂ ਕੱਢ ਕੇ ਬਾਹਰ ਸੁੱਟਿਆ ਬੀੜੀ ਪੜੇ ਪਰੇ ਵਗਾ ਕੇ ਮਾਰੀ ਬੋਤਲਾਂ ਆ ਮਰੌੜੀ ਪਿੰਡ ਵਾਲਿਆਂ ਨੇ ਮੈਂ ਪਹਿਲੀ ਵਾਰੀ ਮਰੌੜੀ ਪਿੰਡ ਚ ਗਿਆ ਸੀ ਇੱਥੇ ਬੈਠੇ ਐ ਸਾਡੇ ਮੇਰੇ ਸਾਹਮਣੇ ਇਦਾਂ ਘੜੇ ਭੰਨੇ ਲਿਆ ਲਿਆ ਕੇ ਘੜੇ ਸਭ ਤੋਂ ਵੱਧ ਅਲਾਕੇ ਵਿੱਚ ਸ਼ਰਾਬ ਕੱਢਦੇ ਪੀਂਦੇ ਤੇ ਵੇਚਦੇ ਸੀ ਅੱਜ ਸਾਰਿਆਂ ਤੋਂ ਵਧੀਆ ਪਿੰਡ ਹੈ ਲਾਕੇ ਦਾ ਕਿੰਨੇ ਗੁਰਸਿੱਖ ਨੇ ਉਸ ਪਿੰਡ ਦੇ ਵਿੱਚ ਤੇ ਐ ਵਗਾ ਐਵੇਂ ਗੱਡੀ ਲੰਘਾਵਾਂ ਨਾ ਜਦੋਂ ਦਵਾਨ ਲਾਣ ਗਿਆ 2001 ਦੀ ਗੱਲ ਹੈ ਤੇ ਐ ਆ ਚੱਕੋ ਜੀ ਅੱਜ ਤੋਂ ਬਾਅਦ ਨਹੀਂ ਮੇਰੇ ਸਾਹਮਣੇ ਘੜਾ ਐ ਪੰਨਿਆ ਕਹਿੰਦੇ ਆਹ ਤੋੜਿਆ ਅੱਜ ਤੋਂ ਬਾਅਦ ਨਹੀਂ ਭੁੱਲਿਆ ਮੰਦਾ ਕੀ ਸਮਝਾਉਣਾ ਇਧਰੋਂ ਪੁੱਟਿਆ ਇਧਰ ਲਾਉਣਾ ਸਮਝਾ ਲੈਂਦੇ ਨੇ ਮਾਲਾ ਹੁਣ ਅੰਦਰ ਤੇ ਜਾਣ ਹੀ ਨਹੀਂ ਦਿੰਦੇ ਸੀ ਪਤਾ ਨਹੀਂ ਕਿੰਨੀਆਂ ਕੰਧਾਂ ਅੱਗੇ ਕੱਡੀਆਂ ਹੋਈਆਂ ਐਨੀਆਂ ਕੰਧਾਂ ਟੱਬਰ ਕੀ ਕਹੇਗਾ ਰਿਸ਼ਤੇਦਾਰ ਕੀ ਕਹਿਣਗੇ ਉਹ ਕੀ ਕਹੇਗੀ ਉਹ ਕੀ ਕਹੇਗੀ ਐਦਾਂ ਹੀ ਸੋਚੀ ਜਾਂਦੇ ਮੈਂ ਅਮਰਦਸ਼ ਅਕ ਲਿਆ ਮੈਂ ਸਿੰਘ ਬਣ ਗਿਆ ਪੁੱਛ ਤੇ ਲਵਾ ਵੀ ਦਾੜੀ ਰੱਖਾਂ ਸੋਹਣਾ ਲੱਗਦਾ ਕਿ ਨਹੀਂ ਲੱਗਦਾ ਫੋਟੋ ਤੇ ਭੇਜਾਂ ਐਨਾ ਚੀਜ਼ਾਂ ਚ ਮਰਦੇ ਰਹਿੰਦੇ ਨੇ ਉਹਨੂੰ ਵੀ ਪੁੱਛ ਲੈ ਉਹਨੂੰ ਪੁੱਛ ਲੈ ਐਦਾਂ ਹੀ ਚੱਲੀ ਜਾਂਦਾ ਮੈਨੂੰ ਆਖਿਆ ਮਹਾਪੁਰਸ਼ਾ ਕਿ ਅੰਮ੍ਰਿਤ ਛਕ ਲੈ ਮੈਂ ਚੋਲਾ ਪਵਾਤਾ ਕਹਿੰਦੇ 10 ਬਈ ਨਾ ਚੋਲਾ ਲਾਉਣਾ ਨਾ ਵਿਆਹ ਕਰਾਉਣਾ ਮੈਂ ਨਹੀਂ ਕਿਹਾ ਮੈਂ ਮਾਂ ਨੂੰ ਪੁੱਛ ਲਵਾਂ ਮੈਂ ਕਿਹਾ ਜੀ ਠੀਕ ਹੈ ਸੱਤ ਬਚਨ ਇੱਕ ਮਿੰਟ ਵੀ ਨਹੀਂ ਲਾਇਆ ਸੋਚਿਆ ਹੀ ਨਹੀਂ ਸੱਤ ਬਚਨ ਦੂਜੀ ਤੀਜੀ ਗੱਲ ਹੀ ਨਹੀਂ ਕੀਤੀ ਤੇ ਇਥੇ ਦੇ ਅੰਦਰ ਜਾਂਦਾ ਹੀ ਕੁਝ ਨਹੀਂ ਪਤਾ ਨਹੀਂ ਕਿੰਨੀਆਂ ਰੋਕਾਂ ਲਾਤੀਆਂ